ਆਹ ਕੀ ਚੱਕਰ ਆ? ਆਹ ਤਾਂ ਸਕੂਲ ਗਏ ਸੀ। ਇਹ ਕੀ ਚੱਕਰ ਕੀ ਪੈ ਗਿਆ?
ਇਹਨਾਂ ਨੇ ਤਾਂ ਉਹ ਗੱਲ ਬਣੀ, ਤੂੰ ਵੀਡੀਓ ਨਹੀਂ ਬਣਾਈ। हमने पानी गर्म किया और नहाए ही नहीं।
ਨਹਾਏ ਹੀ ਨਹੀਂ। ਇਹ ਤਿਆਰ ਹੋਏ ਔਰ ਸਕੂਲ ਗਏ ਹੀ ਨਹੀਂ। ਕੀ ਵਜ੍ਹਾ ਕੀ ਬਣ ਗਈ? ਓਏ, ਕੀ ਚੱਕਰ ਕੀ ਬਣਿਆ?
ਛੁੱਟੀ ਉਹਨਾਂ ਨੇ ਬਾਅਦ ਚ ਮੈਂ ਜਿਹੜਾ ਮੈਸੇਜ ਸਾਰੇ ਜਦੋਂ ਆਂਟੀ ਨੇ ਬੋਲਿਆ ਕਿ ਤੁਹਾਨੂੰ ਛੁੱਟੀ ਆ, ਅਸੀਂ ਚੀਕਣ ਲੱਗ ਗਏ ਬਹੁਤ।
ਨਹੀਂ, ਤੁਸੀਂ ਵੈਨ ਚ ਗਏ ਨਹੀਂ ਚਲੇ ਸੀ?
ਸਕੂਲ ਤੱਕ ਪਹੁੰਚ ਗਏ ਸੀਗੇ, ਸਕੂਲੋਂ ਵਾਪਸ ਆਏ ਅਸੀਂ ਘਰੇ।
ਅੱਛਾ, ਉੱਥੇ ਜਾ ਕੇ ਤੁਹਾਨੂੰ ਪਤਾ ਲੱਗਾ ਆਪੋ, ਉੱਥੇ ਜਾ ਕੇ ਤੁਹਾਨੂੰ ਪਤਾ ਲੱਗਾ ਵੀ ਇਹ ਛੁੱਟੀ ਆ। ਇਹ ਤਾਂ ਗਲਤ ਕੀਤਾ ਸਕੂਲ ਵਾਲਿਆਂ ਨੇ।
ਕਦੇ ਅਸੀਂ ਸਕੂਲੇ ਵੱਜ ਕਦੇ ਬਾਹਰ ਨਿਕਲ ਜਾਈਏ, ਕਦੇ ਸਕੂਲੇ ਵੱਜ ਕਦੇ ਬਾਹਰ ਨਿਕਲ।
ਅੱਜ ਤਾਂ ਇੰਜੋਇਮੈਂਟ ਹੋ ਗਿਆ, ਅੱਜ ਤਾਂ ਦਿਨ ਬਣ ਗਿਆ ਜੀ।
ਓਏ, ਛੁੱਟੀ ਹੋ ਗਈ।
ਸਕੂਲੋਂ ਮੁੜ ਕੇ ਆਏ ਅਸੀਂ।
ਓ ਛੁੱਟੀ ਹੋ ਗਈ ਬੱਬੀ।
ਸਕੂਲੋਂ ਵੀ ਮੁੜ ਕੇ ਆਏ ਅਸੀਂ।
ਕਿੰਨਾ ਦਾ ਫੀਲ ਹੋ ਰਿਹਾ?
ਮੈਨੂੰ ਤਾਂ ਬਹੁਤ ਵਧੀਆ ਫੀਲ ਹੁੰਦਾ, ਮੇਰਾ ਇੰਨੇ ਟਾਈਮ ਦਾ ਸੁਪਨਾ ਸੀਗਾ।
ਇੰਨੇ ਟਾਈਮ ਤੋਂ ਸੁਪਨਾ ਪੂਰਾ ਹੋ ਗਿਆ ਅੱਜ ਸਕੂਲੋਂ ਮੁੜ ਕੇ।
ਮੈਨੂੰ ਦੂਸਰੀਆਂ ਛੁੱਟੀਆਂ ਤੋਂ ਜ਼ਿਆਦਾ ਖੁਸ਼ੀ ਆਹ ਵਾਲੀ ਛੁੱਟੀ ਦੀ ਹੋਈ, ਪਤਾ ਨਹੀਂ ਕਾਹਤੋਂ।
ਕਿਉਂਕਿ ਮੁੜ ਕੇ ਆਏ ਨਾ ਆਪਾਂ, ਨਜ਼ਾਰਾ ਹੀ ਵੱਜ ਗਿਆ ਨਾ ਹੁਣ।
ਅੱਜ ਤਾਂ ਆਨੰਦ ਮਨ ਕੰਮ ਹੋ ਗਿਆ, ਅੱਜ ਤਾਂ ਦਿਨ ਬਣ ਗਿਆ ਦਿਨ। ਦਹਿਸ਼ਤ ਪੈ ਗਈ ਅੱਜ ਤਾਂ, ਦਹਿਸ਼ਤ ਕਿ ਨਹੀਂ ਅੱਜ ਤਾਂ।
ਇਕੱਠੇ ਲੈਣੇ ਆ ਕਿ ਕੀ ਹੋਣਾ ਹੁਣ?
ਓਹੋ, ਜੇ ਦੋਵੇਂ ਇਕੱਠੇ ਲੈ ਲਏ ਫੇਰ?
ਤਿੰਨ ਇਕੱਠੇ ਲਊਗੇ, ਮੇਰੇ ਤਾਂ ਤਿੰਨ ਇਕੱਠੇ ਲਊਗੇ।
ਹੈਂ?
ਸਾਡੇ ਦੋ ਜਾਂ ਫਿਰ ਤਿੰਨ, ਹਾਂ, ਇੰਨੇ ਜਿਹੇ ਲੈਣਗੇ ਇਕੱਠੇ।
ਏਕੂ, ਕਿਵੇਂ ਰਿਹਾ ਮਾਹੌਲ? ਵਧੀਆ ਸੀ?
ਓਕੇ ਨੰਬਰ ਸੀ।
Prabh ਨੂੰ ਤਾਂ ਬਹੁਤੀ ਜ਼ਿਆਦਾ ਖੁਸ਼ੀ ਹੋਈ ਹੋਣੀ।
ਸਾਰੇ ਬੱਚੇ ਚੀਕਣ ਲੱਗੇ, ਉਹ ਅੱਜ ਛੁੱਟੀ ਹੋ ਗਈ। ਪਰ ਜਦੋਂ ਸਕੂਲ ਗਏ ਸਾਰੇ, ਸਾਰਿਆਂ ਦਾ ਮੂੰਹ ਬਣ ਗਿਆ, ਅੱਜ ਨਹੀਂ ਛੁੱਟੀ ਹੋਣੀ ਹੈਗੀ। ਫਿਰ ਫੇਰ ਤੋਂ ਅਸੀਂ ਬਾਹਰ ਨਿਕਲੇ, ਫਿਰ ਫੇਰ ਤੋਂ ਸਾਰੇ ਕਹਿਣ ਲੱਗੇ, ਉਹ ਛੁੱਟੀ ਹੋ ਗਈ। ਫਿਰ ਫੇਰ ਤੋਂ ਜਦੋਂ ਬੱਸ ਰੁਕੀ, ਅੱਜ ਨਹੀਂ ਹੋਣੀ ਛੁੱਟੀ। ਫਿਰ ਜਦੋਂ ਅਸੀਂ ਘਰੇ ਮੁੜ ਗਏ ਹਨਾ, ਆਪਣੇ ਪਿੰਡ ਦੇ ਰੋਡ 'ਚ ਆ ਗਏ ਹਨਾ, ਉਦੋਂ ਸਾਨੂੰ ਪਤਾ ਲੱਗ ਗਿਆ ਕਿ ਛੁੱਟੀ ਹੋ ਗਈ ਹੁਣ।
ਜਮਾਂ ਸਕੂਲੋਂ ਜਾ ਕੇ ਮੁੜੇ?
ਹੋਰ, ਸਕੂਲ ਦੇ ਅੰਦਰੋਂ ਜਾ ਕੇ ਫਿਰ ਅਸੀਂ ਮੁੜੇ ਘਰੇ।
ਚੁਗਲੀ ਗੈਂਗ। ਹਾਂਜੀ, ਗੈਂਗ ਆ ਬੈਠੀ ਹੈ ਜੀ।
ਕੀ ਤੇਰੀ ਮੈਂ ਮਾਂ ਦੀ ਚੁਗਲੀ ਕੀਤੀ?
ਆਪਦੀ ਚੁਗਲੀ ਕਿਵੇਂ ਕਰਦੇ?
ਆਪਦੀ ਕਿਵੇਂ ਕਰੇਗੀ ਤੂੰ ਚੁਗਲੀ ਹੈ?
ਆਹੋ।
ਨਾ ਘਰ ਵਾਲੀ ਦੀ ਕਹਿ ਦਿੰਦੀ ਹੈ। ਕੀ ਗੱਲਬਾਤ ਹੋ ਗਈ? ਕਹਿੰਦੇ ਵੱਡੀ ਗੱਲਬਾਤ ਹੀ ਹੋ ਗਈ। ਕਿੱਥੇ ਪਹੁੰਚ ਗਈ ਕਹਿੰਦੇ ਸਨੈਪਚੈਟ? ਬੰਬੇ ਪਹੁੰਚ ਗਈ। ਵਾਹ ਜੀ ਵਾਹ, ਗੱਗੂ ਝੋਣਾ ਦੀ ਸਨੈਪਚੈਟ ਬੰਬੇ ਪਹੁੰਚ ਗਈ ਭਾਜੀ, ਵੇਖ ਲਓ ਜੀ ਓਏ। ਹੈ ਆਪਾਂ ਪਹਿਲਾਂ ਹੀ ਦੱਸ ਦਿੰਦਾ ਤੈਨੂੰ। ਵਿਖਾਏ, ਬੰਬੇ ਤੋਂ ਕਿਹਦਾ ਮੈਸੇਜ ਆਇਆ? ਓਹੋ ਹੋ, ਮਾਈ ਗੌਡ, ਆਏ ਹਾਏ, ਬੱਚੋ ਬੱਚੋ। ਲਓ ਵੀ 4 ਦਿਨ ਹੋ ਗਏ ਫੀਗੋ ਨੂੰ ਖੜੀ ਨੂੰ ਤੇ ਅੱਜ ਸਾਨੂੰ ਪਤਾ ਲੱਗਾ ਇਹਦੇ ਵਿੱਚ ਹੈੱਲ ਵੀ ਪਈ ਸੀ।
ਤੇ ਅੱਜ ਠੰਡਾ ਵੀ ਕੰਮ ਚੱਕ ਲਈ।
ਅੱਜ ਠੀਕ ਅੱਜ ਚੱਕ ਲਈ ਆ।
ਕੱਲ ਤਾਂ ਗਰਮ ਹੋਈ ਪਈ। ਜਸਪਾਲ, ਤੇਰੀ ਫੀਗੋ ਚੋਂ ਹੈੱਲ ਚੱਕ ਲਈ। ਲਵ you ਅੰਨੇ ਵਾਹ ਆ।
Thank you, Jaspal.
ਆ ਫੀਗੋ ਵਾਲਾ ਆ ਗਿਆ। ਇਹ ਆ ਫੀਗੋ ਵਾਲਾ, ਇਹ ਸਾਡੇ ਘਰੇ।
ਇਹ ਚੰਡੀਗੜ੍ਹ ਤੋਂ ਗੇੜਾ ਕੀ ਲਾ ਆਇਆ ਤੂੰ ਘਰ?
ਉਹ ਮੋਟੇ ਦੇ ਪੈਰੀਂ ਹੱਥ ਲਾਉਣ ਲੱਗਾ ਸੀ, ਮੋਟੇ ਦੇ ਪੈਰੀਂ ਹੱਥ ਲਾਉਣ ਲੱਗਾ ਸੀ। ਕਿਵੇਂ?
ਬੀਮਾ ਕਰਾਉਣ ਡਿਆ, ਮੈਂ ਕਿਹਾ ਫੀਗੋ ਦੇ ਵੀ ਬੀਮੇ ਹੋਣ ਲੱਗ ਪਏ ਆ।
ਗੱਡੀ ਦਾ ਕਰਾਉਣ ਡਿਆ ਹਾਂ।
ਕਹਿੰਦਾ ਨਹੀਂ ਚੱਲ।
ਕੀ ਹੋਇਆ? ਕੀ ਹੋਇਆ? ਕੀ ਰੋਕ ਕਾ ਤੈਨੂੰ? ਕੀ ਵੇਖਣ ਡਈ ਆਂ?
ਉਹ ਝਾੜੂ ਝੂੜੂ ਤੇ ਆ ਫੋਲਡਿੰਗ ਦੀ ਸਾਰੀਆਂ ਲਾਹੁਣ ਵਾਲੀਆਂ ਪਈਆਂ ਤੇਰੇ।
ਤੇ ਕੰਧ ਲਾਈ ਐ, ਕਿਹੜਾ ਲੈਂਟਰ ਦੇੜਿਆ।
ਫੇਰ ਨਹੀਂ ਪਤਾ। ਵੀਰੇ, ਪਰਲੇ ਪਾਸੇ ਵੇਖ ਕੇ ਆਈ ਕੋਈ ਸਮਾਨ।
लेडीज, क्या कर रही हैं आप?
ਅਸੀਂ ਮੇਕਅਪ ਕਰਨ ਲੱਗੇ ਆ।
आपकी डॉल का क्या नाम है?
ਡਾਲੀ।
डॉली, आपकी डॉल का क्या नाम है?
ਮੇਰੀ ਡਾਲੀ ਨਹੀਂ ਹੈਗੀ, ਲਿਲੀ।
ਤੁਹਾਡੀ ਤਾਂ ਲਿਲੀ। ए, इसको मेकअप हो चुका है। Wow, nice.
ਮੈਂ ਤਾਂ ਲਿਆਈ ਹੋਈ ਮੁੰਡੇ ਦੀ।
ਇਹ ਕੀ ਲਾਇਆ ਸੀ?
ਇਹ ਮੈਂ ਸਿੱਕਾ ਲਾਇਆ ਸੀ ਬਲੂ।
ਤੂੰ ਗੱਲਾਂ ਆਪ ਗੱਲਾਂ ਤੇ ਲਾਈ ਫਿਰਦੀ ਆ, ਵੇਖ ਲਾ।
ਇਹਨਾਂ ਨੇ ਲਾਏ ਸੀ ਤਾਂ ਲਾਇਆ। ਇਹਨਾਂ ਦਾ ਨਹੀਂ ਲਾਇਆ ਹਲੀ, ਇਹਨਾਂ ਦਾ ਨਹੀਂ ਲਾਇਆ। ਹੱਥ ਤੇ ਦੇਖੋ, ਇਹਨਾਂ ਦਾ ਨਹੀਂ। ਆਹ ਥੱਲੇ ਸੱਟੇ ਨੇ।
ਹੂੰ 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 ਹਾਂ। ਸਾਡੇ ਧਰਮਕੋਟ 'ਚ ਇਹ ਖੁੱਲਾ ਨਵਾਂ, ਮਸਟ ਵਿਜ਼ਿਟ। ਆਓ ਤੇ ਖਾਓ ਤੇ ਜਾਓ।
ਬਾਈਕ ਰਿਪੇਅਰ, ਮੋਟਰਸਾਈਕਲ ਧਵਾਓ, ਗੱਡੀ ਧਵਾਓ।
ਤੇ ਜਾਓ ਤੇ ਪੈਸਾ ਦੇ ਕੇ ਜਾਓ। ਅੱਜ ਕੀ ਹੋਇਆ, ਮਾੜਾ ਦੱਸੀ।
ਹਾਏ ਮਾਮਾ ਜੀ, ਤੁਸੀਂ ਲੈ ਕੇ ਗਏ ਹਨਾ, ਉੱਥੇ ਬੁੜੀਆਂ ਜਿਹੀਆਂ ਸੀ, ਉਹ ਮੈਨੂੰ ਕਹਿੰਦੀ, ਫਿਰ ਮੈਂ ਉਹਨਾਂ ਨੂੰ ਕਿਹਾ ਹਨਾ, ਫਿਰ ਮੈਂ ਤਾਂ ਉਹਨਾਂ ਨੂੰ ਬੁਲਾਇਆ ਨਹੀਂ, ਠੀਕ ਆ। ਉਦੋਂ ਬਾਅਦ ਚ ਜਦੋਂ ਕੈਮਰਾਮੈਨ ਮੈਨੂੰ ਬੁਲਾ ਕੇ ਤੇ ਲੈ ਕੇ ਆਏ ਹਨਾ, ਤੇ ਉਦੋਂ ਬਾਅਦ ਚ ਉਹ ਦੱਸਾਂ ਕੀ ਕਹਿੰਦੀ ਬੁੜੀ? ਸਾਨੂੰ ਵੀ ਦੇ ਦੇ ਲੇਜ਼। ਮੈਂ ਕਿਹਾ ਮੈਂ ਨਹੀਂ ਦੇਣੇ।
ਉਹ ਬੁੜੀਆਂ ਨਹੀਂ, ਕੁੜੀਆਂ ਸੀ।
ਕੁੜੀਆਂ ਵਾ, ਬੁੜੀਆਂ ਨਹੀਂ।
ਕੁੜੀਆਂ, ਕੁੜੀਆਂ ਕਹਿੰਦੇ ਚੱਲ।
ਕੁੜੀਆਂ।
ਹਾਂ, ਉਹ ਕੁੜੀ ਕਹਿੰਦੀ ਕਿ ਮੈਨੂੰ ਵੀ ਲੇਜ਼ ਦੇ ਦੇ। ਮੈਂ ਕਿਹਾ ਮੈਂ ਨਹੀਂ ਦੇਣੇਗੇ ਹਨਾ। ਕਹਿੰਦੀ ਦੇ ਦੇ ਖਾਂ। ਮੈਂ ਫਿਰ ਬੁਲਾਇਆ ਹੀ ਨਹੀਂ। ਤੇ ਉਦੋਂ ਬਾਅਦ ਚ ਜਦੋਂ ਹਨਾ ਮੈਂ ਗਈ ਸੀ ਨਾ ਦੁਕਾਨ ਤੇ, ਉਹ ਦੁਕਾਨ ਵਾਲੇ ਇੰਨੇ ਕੁ ਜ਼ਿਆਦਾ ਸਵੀਟ ਸੀ ਨਾ, ਉਹਨਾਂ ਨੇ ਮੈਨੂੰ ਦੋ ਚਾਕਲੇਟ ਦਿੱਤੀਆਂ।
ਕੀ ਕਹਿੰਦੇ, ਤੁਹਾਡੀਆਂ ਵੀਡੀਓ ਵੇਖਦਾ ਨਾ ਮੈਂ?
ਹਾਂਜੀ।
Prabh ਨੂੰ ਕਹਿੰਦੇ ਨਾ ਲੀਨ ਦਾ, ਤੁਸੀਂ ਵੀ ਇਹਦੇ ਕਰਕੇ ਖਾ ਰਹੀਆਂ ਅੱਜ। Thank you go.
Thank you Prabh.
ਕਿਆ ਬਸ ਮੇਰੇ ਨਾਲ ਰਹੋਗੀਆਂ ਤੇ ਨਜ਼ਾਰੇ ਲਓਗੀਆਂ।
ਕਹਿੰਦੇ Prabh।
ਮੇਰੇ ਨਾਲ ਲਓਗੀਆਂ ਤੇ ਨਜ਼ਾਰੇ ਹੀ ਲਓਗੀਆਂ।
ਕੀ ਹੁਣ ਦੱਸੋ?
Thank you ਮਾਮਾ ਜੀ, thank you.
ਸਮਾਨ ਲੈ ਚੱਲੇ, ਅੱਜ ਆਪਣੇ ਘਰੇ ਬਹੁਤ ਕੁਝ ਬਣ ਰਿਹਾ ਤੇ ਚੱਕਦੇ ਆ ਗਰੀਬੀ, ਠੀਕ ਆ?
ਕੀ ਬੰਨਾ?
ਬਸ ਬਸ, ਸੀਕ੍ਰੇਟ ਕੁਛ ਧੱਕਾ ਏ, ਧੱਕਾ ਏ। ਜੀ ਇੱਥੋਂ ਸ਼ੁਰੂ ਹੋ ਜਾ ਕਰਨਾ ਆਪਣਾ, ਐਂ ਕਰ। ਹਾਂ, ਠੀਕ ਆ।
ਕਿੱਡਾ ਹੋਰ ਕਿਸੇ ਦੇ ਘਰ ਹੀ ਨਹੀਂ ਦਿੰਦੇ।
ਨਹੀਂ ਨਹੀਂ ਨਹੀਂ, ਇੱਧਰਲੇ ਪਾਸੇ ਆਪਣਾ ਨਾ ਪੁੱਤ ਤਾਂ ਨਹੀਂ ਦੇਖਦੇ, ਬਾਕੀ ਪਾਸੇ ਸਾਰੇ ਦੇਖਦੇ, ਉੱਚਾ ਇੱਧਰਲੇ ਪਾਸੇ ਨੂੰ ਨਾ। ਬਾਕੀ ਮਿਹਨਤ ਦਾ ਮੁੱਲ।
ਦੇਖਦੇ ਆ।
ਹਾਂ, ਨਾਈਸ ਬਣ ਗਿਆ। ਇਧਰ ਚੈੱਕ ਕਰ। ਓ ਜਾਂਦੇ, ਆ ਕੀ ਹੋਇਆ ਪਿਆ? ਓ ਜਾਂਦੇ, ਗੱਡੀਆਂ ਤਾਂ ਵਿਆਹ ਵਾਲਿਆਂ ਵਾਂਗੂ ਲਾਈਆਂ ਹੋਈਆਂ ਘਰੇ। ਹਜੇ ਸਾਡਾ ਨਾ ਕੱਪੜੇ ਕੁੱਪੜੇ ਨਹੀਂ ਲੋਟ ਆਉਂਦੇ, ਮੰਮੀ ਨੇ ਟੀਵੀ ਲਾ ਲਿਆ ਨਾਲ ਆਪਦਾ। ਚੈੱਕ ਕਰ।
ਤੂੰ ਤਾਂ ਸਵੇਰੇ 4 ਵਜੇ ਸੰਗਰੂਰ ਜਾਂਦਾ ਸੀ। ਬਸ ਐ ਹੀ ਆ। ਜਿਮ ਨਹੀਂ ਗਿਆ ਅੱਜ? ਓਹੋ, ਸੰਗਰੂਰ ਵੀ ਨਹੀਂ ਜਾਇਆ ਕਦੇ। ਹੁਣ ਚੱਲਾਂ, ਹੁਣ ਚੱਲਾਂ। ਐ ਨਹੀਂ, ਹੁਣ ਥਾਰ ਟਿਪ ਟੌਪ ਕਰਾ ਲਈ ਆ, ਹੁਣ ਤਾਂ ਹੀ ਉਹਦੇ ਪੱਬ ਨਹੀਂ ਲੱਗਣ ਦਿੰਦਾ। ਹੁਣ ਨਹੀਂ ਫੜਾਉਣੀ ਸਨੋਵਰ ਨੂੰ ਆਪਾਂ, ਇਹ ਨਹੀਂ ਫੜਾਉਣੀ, ਕੈਂਸਲ। ਉਹਨੂੰ ਕਹ ਤੂੰ ਕਰੋਲਾ ਤੇ ਹੀ ਰਹਿ ਆਪਦੀ ਤੇ। ਲੈ ਚਲੋ ਜੀ, ਉਹ ਤਾਂ ਗੱਡੀਆਂ ਦੂਰ ਹੀ ਰੱਖੋ ਭਾਈ, ਗੱਡੀਆਂ ਦਾ ਵਿਨਾਸ਼ਕ ਆਓ। ਕਿਵੇਂ ਕਿਵੇਂ?
ਮੈਂ ਪੱਠਲ ਲਵਾਨਾ ਮੂੰਹ ਤੇ ਕਿਸ਼ਤ ਮੰਗਦੀ ਇਹਨਾਂ ਨੂੰ। ਇਹ ਗਰੁੱਪ ਲੋਨ ਵਾਲੇ ਆ ਜੀ।
ਇਹ ਬੀਬੀਆਂ ਨੂੰ ਦਿੰਦੇ ਆ ਲੋਨ।
ਕਰ ਲਈਆਂ ਅਸੀਂ ਤਿੰਨ ਕੋ ਗੱਡੀ 'ਚ ਫੋਰਚੂਨਰ।
ਵੈਸੇ ਇੱਕ ਗੱਲ ਬਾਈ ਦੱਸੀ ਮੈਨੂੰ, ਪਹਿਲਾਂ ਤਾਂ ਤੁਸੀਂ ਹਨਾ 20 25 ਬੀਬੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਲੋਨ ਦੇ ਦਿੰਦੇ ਆ, ਫਿਰ ਜਦੋਂ ਕਿਸ਼ਤ ਕਰ ਲੈਣ ਜਾਂਦੇ ਆ, ਫਿਰ ਉਹ 20 25 ਬੀਬੀਆਂ ਰਲ ਕੇ ਗਲ ਪੈ ਜਾਂਦੀਆਂ। ਇਹ ਹੀ ਆ ਸਾਰੇ ਕੰਮ ਬਈ ਦੁਨੀਆ ਦੇ। ਉਹ ਅੱਗੇ ਦੱਸੀ ਜਾਂਦਾ, ਕਹਿੰਦਾ ਅੱਧੇ ਤਾਂ ਕਹਿੰਦਾ ਕਈ ਵਾਰੀ ਤਾਂ ਬੰਦੇ ਮਿਲਦੇ ਵੀ ਨਹੀਂ, ਭੱਜ ਹੀ ਜਾਂਦੇ। ਕਹਿੰਦਾ ਝਟਕ ਪਹਿਲਾਂ ਰੋਟੀ ਖਾਂਦੇ ਆ, ਚ ਗਾਇਬ ਹੀ ਹੋ ਜਾਂਦਾ ਬੰਦੇ, ਕਿੱਧਰ ਗਿਆ।
ਮੁੰਡੇ ਨੇ ਵੀਡੀਓ ਪਾਈ, ਕਹਿੰਦਾ ਨਾ ਲੋਨ ਕਰਾ ਕੇ ਦੋ ਕੁੱਤੇ ਲੈ ਲਏ।
ਹਾਂ।
ਤੇ ਕਹਿੰਦਾ ਜਦੋਂ ਲੋਨ ਵਾਲੀ ਕਿਸ਼ਤ ਲੈਣ ਉਹਨਾਂ ਕੁੱਤੇ ਮਗਰ ਲਾ ਦਿੱਤੇ, ਕੁੱਤੇ ਲਾ ਦਿੱਤੇ ਮਗਰ।
ਆਵੇ ਸਾਡੇ ਪਿੰਡ ਮੁੰਡਾ ਕਹਿੰਦੇ ਪਹੁੰਚ ਚੁੱਕਿਆ ਏ ਆਪਣਾ। ਲਓ ਵੀ ਥਾਰ ਲੈ ਕੇ। ਗੌਰ ਨਾਲ ਇਹ ਵੀਰ ਦੀ ਸ਼ਕਲ ਤੁਸੀਂ ਰਲਾ ਸਕਦੇ ਹੋ, ਭਰਾ ਆਪਣੇ ਨਾਲ ਇੱਕ ਨਾਲ ਬਹੁਤ ਰਲਦੀ ਆ, ਬਹੁਤ ਫੇਮਸ ਆ, ਉਹਦੇ ਨਾਲ ਰਲਾ ਸਕਦੇ ਆ। ਤੇ ਓ ਮਾਈ ਗਾਡ, ਲੇਟ ਪਤਾ ਲੱਗਾ ਵੀਰ ਜੀ ਨੂੰ ਕਿ। ਓਏ ਸਾਡੇ ਸਾਹਮਣੇ ਸਨੋਵਰ ਦੀ ਮੰਮੀ ਤੇ ਦਾਦੀ ਲੜ ਪਈ ਆ ਸਿਲੰਡਰ ਵਾਲਿਆਂ ਦੇ ਨਾਲ। ਮੇਰੇ ਵੀਰੇ ਮੁਕਾਬਲੇ ਹੋ ਗਏ ਨੇ ਭਾਰੀ। ਕਹਿੰਦੇ ਨੇ ਦਾਦੀ ਨੇ ਚੱਕਿਆ ਸਿਲੰਡਰ, ਰੱਖ ਕੇ ਸਿਰ ਤੇ ਅੰਦਰ ਨੂੰ ਜਾਣ ਦੀਆਂ ਤਿਆਰੀਆਂ, ਤੇ ਚਾਚੀ ਕਹਿੰਦੀ ਮੈਂ ਨਹੀਂ ਦੇਣੇ ਪੈਸੇ, ਤੇ ਗੱਲ ਹੋਈ ਨਿਬੜੀ ਤੇ ਜਾਂਦੇ ਰਹੋ ਆਪਦੇ ਘਰੋਂ ਘਰੀ, ਬਾਏ ਬਾਏ।
ਇਹ ਉੱਗ ਪਈ ਆ ਸਾਡੇ ਘਰੇ ਖੜੀ ਖੜੀ ਹੁਣ।
ਇਹ ਵੀ ਇਹਦੇ ਵਰਗੀ ਆ, ਅੱਕ ਕੇ ਹੁਣ। ਸ਼ੀਸ਼ਾ ਡਾਊਨ ਕਰ ਓਏ। ਤੂੰ ਵੀ ਪਰਲੇ ਬੰਨੇ ਹੋ। ਆ ਗਏ ਜੋਰ ਜੋਰ ਦੀ ਧੰਨ ਪੱਲੇ ਤਾਂ ਫਿਰ ਜਸਪਾਲ ਸਿੱਧਾ ਉਹ ਤੋੜਤੀ।
ਨਹੀਂ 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 ਹਟਦੀ।
ਭਾਜੀ, ਲਾਈਟ ਦਾ ਕੰਮ ਤੂੰ ਲਾਈਟ ਤੋਂ ਧੱਕਾ ਕਦੋਂ ਲਾਉਂਦਾ? ਮੈਂ ਬੈਲਟਾ ਕੱਢੀ ਫਿਰਦਾ ਵਧੀਆ ਬਾਹਰ ਤੇ ਤੂੰ ਲਾਈਟ ਤੋਂ ਧੱਕਾ ਲਾਈ ਜਾਂਦਾ।
ਟੁੱਟ ਗਈ, ਤਰੇੜ ਆ ਗਈ।
ਚਲੋ।
ਕਿੱਥੇ ਮਿਲੂ ਇਹਨੂੰ? ਕਿੱਥੇ ਮਿਲੂ ਇਹਨਾਂ ਨੂੰ?
ਬਈ ਗੈਸ ਬਾਹਲਾ ਲੀਕ ਨਹੀਂ ਹੋਈ ਜਾਂਦਾ ਤੁਹਾਡਾ ਕੋਈ?
ਵੇ ਬੰਦ ਆ ਗੈਸ ਸਾਰੇ।
ਸਮੈਲ ਬਹੁਤ ਆਉਂਦੀ ਬਈ।
ਤੂੰ ਵੇਖੀ ਆਹ ਤਾਂ ਨਹੀਂ ਬੰਦ।
ਆ ਮਗਰਲੇ ਦੀ ਤਾਂ ਨਹੀਂ ਆਉਂਦੀ ਪਈ ਕੋਈ ਸਮੈਲ?
ਹਲੇ ਹੀ
ਰੈਸਪੀ ਜਿਹੜੀ ਬਣਨ ਡਈ ਅੱਜ ਸਿਰਾ ਹੀ ਬਣਨ ਡਈ ਆ ਕੋਈ।
ਅੱਜ ਤਾਂ ਐਂਡ ਲੈਵਲ ਹੀ ਲੱਗ ਗਿਆ, ਐਂਡ he and ਹੀ।
ਉਹ ਕਿੱਥੇ ਆ? ਟੂ ਵੇ ਟਾਕ।
ਲੰਮਾ ਆ।
ਹਾਂ।
ਬਾਹਰ ਗਿਆ।
ਬਾਹਰ ਗਿਆ ਆ। ਗਵਾਚ ਗੂਚ ਨਾ ਜਾਵੇ ਰਾਹ 'ਚ ਕਿਤੇ, ਭੀੜ ਬਹੁਤ ਆ।
ਹਾਏ ਓਏ, ਸਮੈਲ ਨੇ ਤਾਂ ਜਾਨ ਹੀ ਕੱਢ ਲਈ।
ਅੱਧੀ ਭੁੱਖ ਮਾਰਦੀ ਆ ਨਾ।
ਹੈਂ?
ਭੁੱਖ ਮਾਰਦੀ ਆ।
ਤੇਰੇ ਜਿੱਡਾ ਭਟੂਰਾ ਵੈਸੇ।
ਵਾਕਈ।
ਕੈਨੇਡਾ। ਯੈਸ ਆ। ਪੱਗ ਬਹੁਤ ਸੋਹਣੀ ਬੰਨੀ ਅੱਜ।
ਟ੍ਰੇਨਿੰਗ ਲੈ।
ਪੱਗ ਬਹੁਤ ਸੋਹਣੀ ਬਣਾਈ ਸੱਚ ਅੱਜ।
ਬੰਨੀ ਕਹਿ ਦੱਸਿਆ ਨਾ ਕਰ।
ਅੱਜ ਕੁਝ ਰਹਿ ਨਾ ਜਾਵੇ ਮੈਂ ਗਿਆ।
ਆਹ ਫੜੋ।
ਹਾਏ ਓਏ, ਖਾ ਖੂ ਕੇ ਕਹਿਣਾ ਭਰਾਵਾ, ਖਾਦੇ ਗਏ ਕੋਲ ਪੈਸੇ ਹੈਗੇ ਹੀ ਨਹੀਂ, ਕੱਢ ਲਓ ਹੁਣ।
ਬਾਈ, ਉਹ ਤਾਂ ਖਾਧਾ ਆ ਗਿਆ।
ਹਾਂ।
ਇਹ
ਉਹ ਜਾਂਦੇ ਆ ਦੇ ਫੜਾ ਕਰਦੇ ਵਾਪਸ।
ਉਹਨਾਂ ਕਹਿੰਦਾ ਮਿਲਟਰੀ ਮਾਰਾ ਇੱਥੇ ਸਾਰੋ ਖਾ ਕੇ ਸਾਰੇ।
ਖਿੱਚ ਦੋ ਰੰਗ ਵਾਲੇ, ਮੀਂਹ ਆ ਗਿਆ, ਵਿਆਹ ਵੀ ਨੇੜੇ ਆ ਗਿਆ। ਠੀਕ ਆ।
ਪੂਰਾ।
ਓਕੇ ਰਿਪੋਰਟਾਂ।
ਕਲੀਆਂ ਕੁਲੀਆਂ ਹੋ ਗਈਆਂ।
ਸਾਡੇ ਵਿਆਹ ਦੀ ਕੁੜੇ ਤਿਆਰੀ ਐ, ਚੱਕ ਲੋ ਚੱਕ ਲੋ, ਲਾਲਾ ਲਾਲਾ ਕਰਾ ਦੋ, ਬੂਹੇ ਬਾਵੇ ਬਦਲ ਦੋ, ਕੁੱਤੀਆਂ ਕੰਨਾਂ ਚਾੜ ਦੋ, ਗੋਰੇ ਟਾਰ ਏ ਸਾਰਾ ਕੁਝ। ਹਾਂ, ਤੂੰ ਥੋੜੀਆਂ ਨਾ ਕੱਲੇ ਠੋਕੀ ਜਾ ਹੈ। ਰਾਮੂ, ਬਦਲ ਦੇ ਗੇਟ ਗੂਟ, ਨਵਾਂ ਗੇਟ ਲਾ ਦੇ ਇਹਨੂੰ। ਹਾਂ, ਗੇਟ ਬਣਾਤਾ, ਬੱਲੇ, ਬਹੁਤ ਸੋਹਣਾ ਬਣਾਇਆ ਰਾਮੂ ਗੇਟ।
ਆ ਦੂਜਾ ਤਿਆਰ ਆ।
ਚੱਕ ਦੇ ਚੱਕ ਦੇ, ਲਾਲਾ ਕਰਾ ਦੇ। ਗੇਟ ਸਾਡੇ ਕੀ ਬਣਦੇ, ਰਾਮੂ ਦੇ ਸੰਦ ਪੇੜੀ ਖਰਾਬ ਹੋਏ ਰਹਿੰਦੇ ਆ। ਆਹ ਉਹ ਤਾਂ ਗੱਲ ਆ, ਹੁਣ ਆਹ ਲੈ ਕੇ ਆਉਣੀ ਪੈਣੀ ਆ, ਦੱਸ।
ਓ ਯਾਰ, ਇਹ ਮੈਨੂੰ ਚਾਹੀਦੀ ਆ।
ਰਾਮੂ, ਤੂੰ ਖਰਚਾ ਬਾਹਲਾ ਵਧਾਈ ਆ ਨਾ ਇੰਨੇ ਚੀਜ਼ਾਂ ਪਿੱਛੇ।
ਯਾਰ, ਖਰਚਾ ਇੱਕ ਵਾਰੀ ਹੋਣਾ ਵਾਰ।
ਨਹੀਂ ਨਹੀਂ, ਸਾਡਾ ਹੁੰਦਾ ਹੀ ਰਹਿਣਾ ਵਾ, ਸਾਡਾ ਹੁੰਦਾ ਹੀ ਰਹਿਣਾ ਵਾਰ-ਵਾਰ। ਹਾਂ, ਜਿਵੇਂ ਤੂੰ ਆ ਜਾਂਦਾ, ਆਉਂਦਾ ਇੱਕ ਦਿਨ ਲਈ ਰਹਿ ਕੇ ਮਹੀਨਾ ਜਾਂਦਾ ਸਾਡੇ ਘਰੇ, ਸਾਰਾ ਕੁਝ ਬਦਲ ਜਾਂਦਾ ਘਰ ਦਾ। ਪੂਰਾ ਔਖੇ ਹੋ ਗਏ ਵੀ ਤਾਂ ਪੂਰਾ ਔਖਾ ਹੋ ਗਏ। ਜਿਵੇਂ ਮੱਝ ਤੇ ਆਈ ਕਿੱਲੇ ਖੁੱਲੇ ਤੇ ਆਈ ਮੱਝ ਹੈ।
ਚਾਬੀ ਤੇ ਲੱਭ ਲਾ।
ਗੱਗੂ ਲੈਟ ਜਗਾ ਕੇ ਵੇ ਇੱਥੇ ਫਿਰਦਾ ਹੋਣਾ। ਨਹੀਂ ਨਹੀਂ, ਠੀਕ ਹੈ, ਪੂਰੀ ਬਣ ਗਈ ਗੱਲ, ਓਕੇ ਆ। ਨਹੀਂ, ਠੀਕ ਹੈ।
ਮੈਂ ਠੀਕ ਦਾ ਠੀਕ।
ਇਹ ਤੇਰੇ ਭਰਾ ਦਾ ਕਨਸੈਪਟ ਸੀਗਾ ਇਹ।
ਹਾਂ, ਬਹੁਤ ਸੋਹਣਾ।
ਜੋ ਤੈਨੂੰ ਸਲਾਹ ਦਿੱਤੀ ਮੈਂ, ਭੈਣ ਦੇ ਵਿਆਹ ਹੀ ਕਰਾਵਾਂਗੇ।
ਵਧੀਆ ਚੁਆਇਸ ਆ ਜਿਹੜੀ ਇਹ ਜਿਹੜੀ ਹੋ ਗਈ ਨਾ, ਇਹ ਬਹੁਤ ਅੱਛੀ ਚੁਆਇਸ ਆ।
ਚੱਕ ਉਹਨੂੰ ਖੋਲ ਘੋੜੀ ਤੇ ਲਾ ਦੇ ਜਾ ਕੇ ਸਿਰੇ ਤੇ ਹੁਣ। ਚੱਲ ਬਹਿ ਅੱਗੇ।
ਆ ਨਾਲ।
ਹਾਂ, ਪੂਰੇ ਹੈਲਥੀ ਹੈਲਥੀ, ਪੂਰੀ ਹੈਲਥੀ ਚੀਜ਼ਾਂ ਪਾ। ਗੇਅਰ ਮਾੜਾ ਟਾਪ ਗੇਅਰ ਪਾ ਇਹਦਾ। ਉਹ ਜਾਂਦੇ ਹੀ ਰੁਕੇ ਨਾ ਹੁਣ, ਸਿੱਧਾ ਕਮਰੇ ਜਾ ਕੇ ਰੋਕੀ, ਸਿੱਧਾ ਟਾਪ ਗੇਅਰ ਉੱਥੇ ਅੱਗੇ ਬੰਦ ਕਰਨਾ।
ਲੈ ਆ ਕਾਕਾ ਪੂਰਾ ਅੱਗੇ ਤੂੰ ਨਾਲ ਖਾਨੇ ਰੱਖੀ ਜਾਂਦਾ। ਵਾਓ, ਵੈਰੀ ਨਾਈਸ। ਉਹ ਜਾਂਦੇ ਹੀ।
You know bro.
ਓ ਯਾਰ ਮੇਰੇ ਵੈਸ ਸੁਣੋ ਓ ਯਾਰ ਰਾਹ ਦਸੀਏ ਕਾਕੇ, ਕੀ ਕਰੀ ਜਾਂਦਾ ਵਾ? ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਖੱਬੇ ਕਰ ਲੈ, ਖੱਬੇ, ਖੱਬੇ, ਖੱਬੇ।
ਖੱਬੇ ਜਾ ਕੇ ਸੱਜੇ ਹੋਈ।
ਕਰਦੇ ਸਾਰੀ ਮੇਨ ਰੋਡ ਤੇ ਚੜ੍ਹੀ ਕਰਦੇ ਸਾਰੀ ਸੱਜੇ ਹੱਥ, ਸੱਜੇ, ਸੱਜੇ, ਸੱਜੇ।
ਸੱਜੇ ਸਾਰਾ ਥੱਲੇ ਨਾ ਗੱਡੀ ਲਾ ਦੇ ਕਿਤੇ।
ਕਰਦੇ ਕਰਦੇ।
ਕਾਕਾ ਐ ਲਾ ਗੋਆ ਆ ਗਿਆ ਨੇ ਜਿਵੇਂ ਹਨਾ, ਗੋਆ ਵਾਲੀ ਫੀਲਿੰਗ ਨਾਲੇ ਇੱਥੇ ਲਈ ਜਾਂਦੇ ਨੇ ਜੋ।
ਮਾਹੌਲ ਨਾ ਜਿਹੜਾ।
ਆ ਜਿਹੜਾ ਮਾਹੌਲ ਹੈ ਨਾ, ਆਪਣਾ ਕਮਰਾ ਚੱਲ ਤੂੰ।
ਇਹ ਇੱਥੇ ਹੀ ਮਿਲਣਾ। ਆਪਣਾ ਕਿਹੜਾ ਵਾ?
ਆਪਣਾ ਅਗਲਾ ਲਿਆ ਰਗੀ।
ਘੁਮਾ ਕੇ ਬਾਹਰ ਦੀਆਂ ਤਾਰ ਦੇ ਕਰੇ। ਕਿਹੜਾ ਵਾ ਕਮਰਾ ਦਾ? ऊपर है, ऊपर इसके साथ ही जाएंगे।
ਇਹਦਾ ਲਏਗਾ।
ਪੌੜੀ ਆਓ ਹੀ ਆਂਦਾ। Thanks dude, thank you very much.
ਆ ਲੈ ਭਜਾ ਕੇ ਜਾ।
ਆ ਗਏ, ਲੈ ਜੀ।
ਆ ਸਾਰਾ ਲੈ ਲੈ ਭਜਾ ਕੇ ਤੇਰੀ।
ਓਏ ਨਹੀਂ ਓਏ, ਪਿੰਡ ਪੱਠੇ ਲਿਆ ਕਰਾਂਗੇ ਇਹਦੇ।
ਲੈ ਜੀ, ਇਹ ਪਿੰਡ ਪੱਠੇ ਲਿਆ ਕਰਾਂਗੇ ਹੈ। ਲੈ ਜੀ, ਦੇ ਹੀ ਦੇ, ਦੇ ਦੇ ਗੱਡੀ ਜੀ, ਪੱਠੇ ਪੁੱਠੇ ਲਿਆ ਕਰਾਂਗੇ ਪਿੰਡ। ਐ ਕੋ ਕਰਦਾ ਹੈਂ? ਓ ਜੀ ਆਂਦੇ ਹੀ, ਓ ਜੀ ਆਂਦੇ ਗੱਭਰੂ ਨੌਜਵਾਨ ਕਹਿੰਦੇ ਤੇ ਓ ਜਾਂਦੇ ਹੀ ਕੁੜੀ ਐਵੇਂ ਦੂਜੇ ਦੇ ਰਹਿਣ ਆ ਜਾਂਦੇ, ਐਵੇਂ ਦੂਜੇ ਦੇ ਰਹਿਣ ਆ ਜਾਂਦੇ ਇੱਥੇ ਆ। ਬਾਹਲਾ ਚਾ ਚੜਿਆ। ਓਕੇ ਬਾਏ ਗਾਇਸ, ਮਿਲਦੇ ਆ।
ਆਹ ਸਵਾਦ ਆ ਮੇਰਾ।
ਓ ਜਾਂਦੇ ਕਾਕੇ, ਕੀ ਗੱਲ ਏ? ਤਰੀ ਤਰੀ ਮੈਨੂੰ ਛੱਡ ਦਿੱਤਾ, ਫਰੂਟ ਸਾਰੇ ਕੱਢ ਕੇ ਆਪ ਖਾ ਗਿਆ। ਕਰਤੀਆਂ ਨਾ ਉਹੀ ਗੱਲਾਂ।
Health conscious student.
ਲੈ, ਵੰਡ ਛਕੋ, ਖੰਡ ਛਕੋ, ਇਹ ਗੱਲ ਨਾ ਕਰਿਆ ਕਰੋ। ਹੁਣ ਪਿੱਛੇ ਰਹਿ ਕੀ ਗਿਆ? ਫੜ ਉਹਦਾ ਫਰਿੱਜ ਚੋਂ ਕੱਢ ਕੇ ਲਿਆ ਕੋਈ ਖਾਣ ਨੂੰ, ਜਾਂ ਫਰਿੱਜ ਹੋਣਾ ਕੋਈ ਇੱਥੇ। ਉਹ ਫਰਿੱਜ ਹੀ ਆ ਉੱਥੇ ਸਾਲਿਆ, ਹੋਰ ਕੀ ਭੈਣ ਚੋ, ਤੈਨੂੰ ਇੰਨਾ ਨਹੀਂ ਪਤਾ ਲੱਗਦਾ। ਕੱਢ ਵਿੱਚੋਂ ਇਹਦਾ ਸਮਾਨ, ਰਾਸ਼ਨ ਪਾਣੀ ਕੱਢ ਵਿੱਚੋਂ। ਉਹ ਰਹੀ ਫਰਿੱਜ, ਕੱਢ।
ਉਹਨਾਂ ਨੇ ਆਪਣਾ ਮੂੰਹ ਵੇਖ ਕੇ ਖਾਲੀ ਰੱਖੀ ਆ।
ਟੱਬ ਟੁੱਬ ਜੇ ਚੱਲ ਛੱਡ ਪਾਣੀ ਪੂਣੀ ਇਹਦਾ। ਠੰਡਾ ਗਰਮ ਪਾਣੀ, ਗਰਮ ਗਰਮ ਛੱਡ ਦੇ, ਕੋਸਾ ਕੋਸਾ ਛੱਡ। ਨਹਾਈ ਧੋਈ ਕਰੀਏ, ਘਰੇ ਤਾਂ ਨਹਾਉਣਾ ਹੀ, ਇਹਦੇ ਚਾਅ 'ਚ ਇੱਥੇ ਨਹਾ ਲਈਏ।
ਵਾਕਈ ਗੁਰੂਆ, ਇਹ ਚਾਰ ਅੱਜ ਨਹਾਤਾ ਹੀ ਜਾਣਾ ਵਧੀਆ।
ਹੈਂ? ਘਰੇ ਤਾਂ ਨਹਾਉਣਾ ਹੀ, ਇਹਦੇ ਚਾਅ 'ਚ ਨਹਾਈਏ, ਹਾਲੇ 2 ਦਿਨ ਹੋ ਗਏ ਨਹਾਤੇ ਨਹੀਂ ਗੇ, ਇਹਦੇ ਚਾਅ 'ਚ ਹੀ ਨਹਾਉਂਦੇ ਆ।
ਮੈਂ ਕਿਹਾ ਟੱਟੀ ਕਰਦਾ ਬੜਾ ਸਵਾਦ। ਘਰੇ ਦਾ ਮੈਂ ਮੁਸ਼ਕੀ ਬਹੁਤ ਆਉਂਦਾ, ਇੱਥੇ ਸਹੀ ਆ।
ਘਰੇ ਦਾ ਕਾਕਾ ਬਹਿ ਕੇ ਜੇ ਕਰਦਾ ਸਾਲਾ ਗੱਲ ਤਾਂ ਹੀ ਖਾਈ ਜਾਂਦਾ ਕਹਿੰਦਾ ਹੋਊਗਾ।
ਡਰ ਸਾਹਿਬ ਯਾਰ, ਡਰ ਬਾਹਲਾ ਹੀ ਲੱਗਣ ਡਿਆ। ਓ ਓ ਓ ਓ। ਇੱਕ ਮਿੰਟ, ਮੈਨੂੰ ਡਰ ਬੜਾ ਲੱਗਾ। ਓ ਉਹ ਸੂਈ ਬਾਤ ਨਹੀਂ ਲੱਗ ਗਿਆ ਟੀਕਾ ਤਾਂ ਥੋੜਾ ਮੈਂ ਕੱਢ, ਛੇਤੀ ਸੂਈ ਕੱਢੋ ਹਾਏ।
ਅੱਜ ਦਿਨ ਬੜੇ।
कालू और कालू के दोस्त। ਆ ਕੀ ਲੱਛਣ ਬੜੇ ਈ। ਵਾਹ ਜੀ ਵਾਹ, ਕੀ ਬਾਤ! ਹਾਂਜੀ ਗੁਗਲੂ।
ਫਰੂਟ ਲੱਗਾ ਕੋਈ।
ਉਹ ਸਾਰੀਆਂ ਹੈਗੀਆਂ ਇਹ ਚਾਮ ਚੜਿੱਕਾ। ਵੇਖਣ ਨੂੰ ਲੱਗਦਾ ਜਿਵੇਂ ਪਤਾ ਨਹੀਂ ਕਿਹੜਾ ਫਰੂਟ ਲੱਗਾ ਹੋਇਆ। ਚੂਚਿਆਂ ਜਿੱਡੇ ਓਏ, ਕਿਵੇਂ ਲੌਂਕੀ ਜਾਂਦੇ ਆ। ਉਹ ਕੀ ਆ ਭਰਿਆ ਹੀ ਪਿਆ ਏ। Very good. ਅੱਜ ਆਪਣੇ ਭਰਾ ਕਾਲੂ ਦੇ ਫਾਰਮ ਤੇ ਅਸੀਂ ਬਹੁਤ ਘੈਂਟ ਬਣਾਇਆ ਹੋਇਆ ਜੀ ਸਿਰਾ।
ਅਜੇ ਥੋੜਾ ਤਿਆਰ ਕੀਤਾ, ਅਜੇ ਸੋਚਣੇ ਨਕਸ਼ਾ ਤਿਆਰ ਕਰਨੇ ਆ।
ਹੈ।
ਬਾਕੀ ਨਕਸ਼ਾ ਤਿਆਰ ਹੋਣ ਡਿਆ ਅਜੇ।
ਅੱਛਾ, ਵਾਹ ਜੀ ਵਾਹ। ਤੇ
ਇਹ ਸਿਕਿਉਰਿਟੀ ਗਾਰਡ।
ਮਜ਼ਾ ਆਏ ਪੁੱਛ ਕੇ।
ਨਾਈਟ ਤੇ ਆ।
ਵਾਹ ਜੀ ਵਾਹ, ਬੜਾ ਜੁਮਰੂ ਜੁਮਰੂ ਕਰਦੇ ਸੀ ਅੱਜ। ਅੱਜ ਤੁਹਾਡੀ ਫਰਮਾਇਸ਼ ਤੇ ਆਏ ਜੁਮਰੂ।
ਵਧੀਆ ਫੂਡ ਇਹਨਾਂ ਦਾ, ਦੇਖ, ਇੱਕ ਨੰਬਰ ਕੰਮ।
ਮੈਨੂੰ ਤੇ ਆ ਵਾਈਬ ਬਹੁਤ ਘੈਂਟ ਆ ਗਈ। Very good. ਆ ਕਿਹੜੀ ਰੋਟੀ ਇਹ ਆ ਜਿਹੜੀ?
ਰਾਗੀ ਦਾ ਆਟਾ ਏ।
ਰਾਗੀ ਦਾ ਆਟਾ, ਵੈਰੀ ਗੁੱਡ। ਲੱਛਾ।